ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ Vlog ਦੇ ਵਿੱਚ। ਤੇ ਆਪਾਂ ਹੁਣ ਤਿਆਰ ਹੋਏ ਆ ਮਾੜਾ ਮੋਟਾ, ਤੇ ਸਵੇਰ ਦਾ ਟਾਈਮ ਹੈ ਲਗਭਗ 11:30 ਵਜੇ ਦਾ, ਤੇ ਹੁਣ ਖਾਣਾ ਪੀਣਾ ਬਸ ਖਾਣ ਲੱਗੇ ਆ। ਫਿਲਹਾਲ ਮੈਂ ਬੱਚਿਆਂ ਨੂੰ ਲੈ ਕੇ ਜਾ ਰਿਹਾ ਥੱਲੇ ਤੇ ਲੈਣ ਜਾ ਰਿਹਾ ਲੱਸੀ ਇੱਥੇ ਦੀ, ਠੀਕ ਹੈ, ਤੇ ਉਹ ਆਪਾਂ ਲੈ ਕੇ ਆਉਂਦੇ ਆ। ਚਲੋ ਬੇਟਾ, ਚਲੋ ਚੱਲੀਏ, ਚਲੋ ਆਜੋ, ਆਜਾ ਬਾਬੂ,
ਹੁਣ ਮੈਂ ਕਿਵੇਂ ਗੁੰਨਾ? ਉਹ ਚੱਲੇ ਨੇ।
ਚੱਲ ਆਜੋ ਆਜੋ ਆਜੋ, ਚਲੋ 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 ਦੋਨੋਂ। ਹੁਣ ਆਪਾਂ ਚੱਲੇ ਆ ਲੱਸੀ ਲੈਣ ਤੇ ਉਹਨੂੰ ਬੋਲਦੇ ਆ ਛਾਂਛ, ਛਾਂਛ, ਹਾਂ ਤੜਕਾ ਛਾਂਛ। ਤੇ ਜਾ ਕੇ ਦੇਖਦੇ ਆ, ਕਹਿੰਦੇ ਆ ਉਹਨੂੰ ਤੇ ਵੀ ਸਾਨੂੰ ਤੜਕਾ ਛਾਂਛ ਦੇ ਦੇ ਤੇ ਨਿਆਣਿਆਂ ਨੂੰ ਆਪਾਂ ਚੀਜ਼ ਲੈ ਕੇ ਦੇਣੀ ਹੈ। ਹਾਂ ਚਲੋ ਚਲੋ, ਆਰਾਮ ਨਾਲ ਬੇਟਾ, ਸੜਕ ਚੱਲਦੀ ਹੈ। ਤੇ ਆ ਬੇਬੀ ਦਾ ਛੋਟੀ ਦਾ ਆਪਾਂ ਹੱਥ ਫੜਿਆ ਹੋਇਆ।
क्या बोलियो?
क्या मैं ये वीडियो बना रहा हूँ बेटा, इधर आ नन्नू।
गाड़ी आता है।
ਚੱਲ ਚੱਲ ਚੱਲ, ਹੱਥ ਪਕੜ ਲੈ ਮੇਰਾ, ਚੱਲ।
बाय दादी।
ਉਹੀ ਆਪਾਂ ਪਹੁੰਚ ਗਏ ਦੁਕਾਨ ਤੇ, ਤੇ ਹੁਣ ਇਹਨਾਂ ਨੂੰ ਚੀਜ਼ੀ ਵੀ ਲੈ ਦਿੰਦੇ ਆ, ਤੜਕਾ ਛਾਂਛ ਵੀ ਲੈਂਦੇ ਆ। ਭਈਆ ਤੜਕਾ ਛਾਂਛ ਦੇਣਾ, ਚਾਰ ਦੇਣਾ। ਨਹੀਂ ਹੈ, ਖਤਮ ਹੈ। ਓ ਚੱਲ ਆ ਜਾਓ, ਉਧਰ ਦੇਖ ਲਿਆ। ਚਾਰ ਪੈਕੇਟ ਦੇ ਦੇਣਾ। ਉੱਥੋਂ ਤਾਂ ਮਿਲੀ ਨਹੀਂ, ਇੱਥੋਂ ਮਿਲੀ। ਹਾਂ ਬੇਟਾ, ਅਭੀ ਅਭੀ ਪਹਿਲਾਂ ਆਪਾਂ ਲੱਸੀ ਲੈ ਲਈਏ, ਫਿਰ ਦਿੰਨੇ ਆ ਤੈਨੂੰ, ਠੀਕ ਹੈ? ਲੈ ਕੇ ਚੀਜ਼ੀ। ਦੇਖੋ ਕਿੱਦਾਂ ਕਾਹਲੀਆਂ ਪਈਆਂ ਹੋਈਆਂ। ਹੁਣ ਖਾਣਾ ਖਾਣ ਦਾ ਟਾਈਮ ਹੈ ਤੇ ਮੈਂ ਸੋਚਿਆ ਅੱਜ ਤੁਹਾਨੂੰ ਖਾਣਾ ਵੀ ਦਿਖਾ ਦਈਏ, ਕਿਉਂਕਿ ਡੇਲੀ ਅਸੀਂ ਖਾਣਾ ਖਾਂਦੇ ਆ ਨਾ, ਪਰ ਮੈਂ ਵੀਡੀਓ ਨਹੀਂ ਬਣਾਈ ਸੀ, ਤੇ ਅੱਜ ਸੋਚ ਰਿਹਾ ਵੀ ਵੀਡੀਓ ਬਣਾ ਕੇ ਦਿਖਾਈਏ, ਹੈ ਨਾ, ਤੇ ਵੀ ਕਿੱਦਾਂ ਕਿੱਦਾਂ ਦਾ ਖਾਣਾ ਹੁੰਦਾ ਇੱਥੇ Gujarat ਦੇ ਵਿੱਚ, ਠੀਕ ਹੈ। ਤੇ ਸਭ ਤੋਂ ਪਹਿਲਾਂ ਤਾਂ ਆਹ ਖਾਣਾ ਲੱਗਾ ਇੱਥੇ, ਆਹ ਦੇਖੋ ਟੇਬਲ ਤੇ। ਤੇ ਸਭ ਤੋਂ ਪਹਿਲਾਂ ਪਰੌਂਠੇ ਆ ਗਏ ਮੂਲੀ ਵਾਲੇ, ਆਹ ਆ ਗਈ ਆਲੂ ਵਾਲੇ ਮੂਲੀ ਵਾਲੇ, ਅੱਛਾ ਮਿਕਸ ਨੇ।
मूली और आलू वाला।
ਇਹ ਲੱਸੀ ਆ ਗਈ, ਹਾਂ ਇਹ ਦਲੀਆ ਆ ਗਿਆ, ਇਹ ਸਪੈਸ਼ਲ ਦਲੀਆ ਹੈ, ਅੱਛਾ ਗੁੜ ਵਾਲਾ ਦਲੀਆ, ਅੱਛਾ ਇਹ ਢੋਕਲਾ ਮਿਰਚੀ ਵਾਲਾ, ਹਾਂ ਹਾਂ।
दलिया। दलिया। स्पेशल दलिया गुड़ वाला। और ढोकला मिर्ची वाला और विदाउट मिर्ची।
ਤੇ ਇੱਧਰ ਦਹੀਂ ਆ ਗਈ, ਮੱਖਣ ਆ ਗਿਆ, ਉਹ ਵੀ ਬਟਰ ਹੈ, ਹਾਂ ਲੱਸੀ ਆ ਗਈ, ਹੈ ਨਾ।
और बटर मक्खन, लस्सी।
ਤੇ ਬਾਕੀ ਆਹ ਫਲ ਫਰੂਟ ਤਾਂ ਪਏ ਹੀ ਆ ਸਾਹਮਣੇ।
ਲਿਆ ਪਾਵਾਂ।
ਤੇ ਆਹ ਮੇਨ ਜਿਹੜਾ ਅਟਰੈਕਸ਼ਨ ਢੋਕਲਾ, ਇੱਥੇ ਦਾ ਢੋਕਲਾ ਹੋ ਗਿਆ, ਖੰਮਣ ਹੋ ਗਿਆ, ਉਹ ਚੀਜ਼ਾਂ ਦਾ ਸਾਰਿਆਂ ਨੂੰ ਉੱਦਾਂ ਵੈਸੇ ਨਾਮ ਸੁਣੇ ਹੋਣਗੇ ਪਰ ਦੇਖੀਆਂ ਨਹੀਂ ਹੋਣਗੀਆਂ ਸ਼ਾਇਦ ਲੋਕਾਂ ਨੇ, ਹੈ ਨਾ, ਆਪਣੇ ਪੰਜਾਬੀਆਂ ਨੇ ਖਾਸ ਕਰਕੇ। ਤੇ ਇਹ ਅੱਛਾ, ਇਹ 'ਚ ਇਹ ਮਤਲਬ ਖਾਲੀ ਮਿਰਚੀ ਦਾ ਡਿਫਰੈਂਸ ਹੈ ਬਸ।
ਇਹ ਮਿਰਚ ਵਾਲਾ ਵਾ।
हाँ, मिर्ची और विदाउट मिर्ची, बस रेड मिर्ची।
ਠੀਕ ਹੈ ਠੀਕ ਹੈ ਠੀਕ ਹੈ। ਤੇ ਖੰਮਣ ਮੈਂ ਤੁਹਾਨੂੰ ਦਿਖਾਏ ਸੀ ਪਿਛਲੀ ਵੀਡੀਓ ਦੇ ਵਿੱਚ।
ਮੰਮੀ ਨੂੰ ਮਿਰਚ ਵਾਲਾ ਪਾਵਾਂ ਹੈ ਮੰਮੀ ਖੰਮਣ?
ਤੇ ਇੱਧਰ ਬੱਚੇ ਸਾਡੇ ਦੇਖੋ, ਇਹਨਾਂ ਨੂੰ ਬਸ ਕੋਈ ਲੈਣਾ ਦੇਣਾ ਨਹੀਂ ਦੁਨੀਆਦਾਰੀ ਨਾਲ, ਆਪਣੇ ਆਪਣੇ ਮੋਬਾਈਲ ਤੇ। ਇੱਧਰ ਦੇਖੋ ਆ ਟਿੰਡੂ, ਉਹ ਦੇਖੋ।
ਉਹ ਦੇਖ ਕਿਵੇਂ ਲੇਟੀਆਂ ਹੋਈਆਂ ਨੀਚੇ। ਤੇ ਇੱਧਰ ਮੰਮੀ ਡੈਡੀ ਬੈਠੇ ਹੋਏ ਨੇ, ਖਾਣੇ ਦਾ ਇੰਤਜ਼ਾਰ ਕਰ ਰਹੇ ਨੇ। ਹਾਂ, ਵਧੀਆ ਲੱਗ ਰਿਹਾ ਨਾ ਖਾਣਾ ਖੁਣਾ। ਘੁੰਮਣ ਵੀ ਗਏ ਸੀ ਆਪਾਂ, ਵੀਡੀਓ ਤੇ ਪਾਈਆਂ ਸੀ। ਮੰਮੀ ਦਾ ਦਿਲ ਨਹੀਂ ਲੱਗ ਰਿਹਾ ਬਸ, ਕਿਉਂਕਿ ਮੰਨੀ ਨਹੀਂ ਆਇਆ ਨਾ ਨਾਲ। ਮੰਨੀ ਕਰਕੇ ਮੰਮੀ ਦਾ ਮੂੰਹ ਥੋੜਾ ਉਤਰਿਆ ਉਤਰਿਆ ਹੀ ਹੈ, ਹੈਨਾ? ਏਦਾਂ ਹੀ ਹੈ ਨਾ, ਮੰਨੀ ਕਰਕੇ ਹੀ। ਚਲੋ ਕੋਈ ਗੱਲ ਨਹੀਂ। ਤੇ ਖਾਣਾ ਖਾਂਦੇ ਖਾਂਦੇ ਮੈਂ ਕਿਹਾ ਇੱਕ ਵਾਰੀ ਮੈਂ ਦੱਸ ਦੇਵਾਂ ਵੀ ਚੀਜ਼ਾਂ ਬਹੁਤ ਜ਼ਿਆਦਾ ਟੇਸਟੀ, ਹੱਦ ਤੋਂ ਜ਼ਿਆਦਾ। ਮਤਲਬ ਮੈਂ ਇੰਨਾ ਟੇਸਟੀ ਖਾਣਾ ਇੱਥੇ ਹੀ ਖਾਧਾ ਪਹਿਲਾਂ ਵੀ Gujarat 'ਚ ਹੀ, ਇਸ ਤੋਂ ਪਹਿਲਾਂ ਕਿਤੇ ਵੀ ਨਹੀਂ ਖਾਧਾ, ਕਿਤੇ ਵੀ ਨਹੀਂ। ਤੇ ਹੁਣ ਆਹ ਦੇਖੋ ਖਾ ਰਹੇ ਸੀਗੇ। ਤੇ ਆਹ ਕੀ ਹੈ ਮਨਪ੍ਰੀਤ, ਕੀ ਕਹਿੰਦੀ ਸੀ ਤੂੰ? ਛਿੰਦਾ ਚੁੰਦਾ।
ਚੁੰਦਾ। ਚੁੰਦਾ ਅੰਬ ਦਾ ਹੁੰਦਾ ਹੈ।
ਆ ਛੁੰਦਾ ਮਤਲਬ ਅੰਬ ਦੀ ਚਟਨੀ ਟਾਈਪ ਹੈ।
ਇਹ ਧੁੱਪ 'ਚ ਹੀ ਪੱਕਦਾ ਪਤਾ, ਧੁੱਪ 'ਚ ਹੀ ਪੱਕਦਾ।
ਹਾਂ, ਧੁੱਪ 'ਚ ਪੱਕਦਾ ਇਹ। ਅੱਛਾ, ਲੱਸੀ ਆ ਗਈ, ਇਹ ਤੜਕੇ ਵਾਲੀ ਲੱਸੀ ਹੈ, ਤੜਕਾ ਛਾਂਝ, ਮਤਲਬ ਬਹੁਤ ਜ਼ਿਆਦਾ ਟੇਸਟੀ।
ਬਣਾਉਣਾ।
ਮਿਰਚੀ ਵਾਲਾ ਢੋਕਲਾ ਤੇ ਆ ਵੀ ਬੜਾ ਹੀ ਘੈਂਟ।
ਜੀ ਤੇ ਹੁਣ ਅਸੀਂ ਜਾ ਰਹੇ ਸੀ ਬਾਜ਼ਾਰ, ਠੀਕ ਹੈ, ਉੱਥੋਂ ਕੁਝ ਸਮਾਨ ਵਗੈਰਾ ਲੈਣਾ ਸੀ ਮੇਰੇ ਲਈ, ਤਾਂ ਕਰਕੇ ਕੁਰਤੇ ਵਗੈਰਾ ਲੈਣੇ ਸੀ, ਤਾਂ ਕਰਕੇ ਜਾ ਰਹੇ ਨੇ ਮੰਮੀ ਤੇ ਦੋਨੋਂ ਮੰਮੀਆਂ ਵੈਸੇ ਨੀਚੇ ਉਤਰ ਗਈਆਂ, ਮੈਂ ਤੇ ਕਿੰਦੂ ਬਾਕੀ ਆ। ਤੇ ਨੰਨੂ ਨੂੰ ਨਹੀਂ ਲੈ ਕੇ ਜਾ ਰਹੇ ਕਿਉਂਕਿ ਉੱਥੇ ਜਾ ਕੇ ਤੁਰ ਕੇ ਜਾਣਾ ਪੈਣਾ ਨਾ, ਹੈ ਤਾਂ ਨੇੜੇ ਪਰ ਉਹ ਬੱਚਾ ਕਿਵੇਂ ਤੁਰੇਗਾ ਹਨਾ ਜ਼ਿਆਦਾ, ਤਾਂ ਕਰਕੇ ਉਹਨੂੰ ਅਸੀਂ ਸੋਚਿਆ ਵੀ ਉਹ ਗਾਰਡਨ ਚੱਲ ਜੇਗੀ ਆਪਣੇ ਪਾਪਾ ਦੇ ਨਾਲ ਤੇ ਅਸੀਂ ਜਾਵਾਂਗੇ ਬਾਜ਼ਾਰ ਸ਼ਾਪਿੰਗ ਲਈ। ਤੇ ਪਰੀ ਨੇ ਵੀ ਜਿੱਦ ਕੀਤੀ, ਕਹਿੰਦੀ ਮੈਂ ਵੀ ਨਾਲ ਜਾਣਾ ਕਿਉਂਕਿ ਬੰਕੂ ਜਾ ਰਹੀ ਹੈ ਆਪਣੇ ਪਾਪਾ ਨਾਲ, ਗਈ ਨਹੀਂ ਗਾਰਡਨ। ਚੱਲ ਬੱਚੇ ਚਲੋ। ਹਾਂਜੀ, ਤੇ ਉੱਥੇ ਸਾਨੂੰ ਕੁਝ ਮਿਲਿਆ ਨਹੀਂ ਕਿਉਂਕਿ ਉਹ ਸ਼ਾਪ ਵਾਲੀ ਉੱਥੇ ਹੈ ਨਹੀਂ ਸੀ, ਉਹ ਕਹਿੰਦੀ ਮੈਂ ਕੱਲ੍ਹ ਆਵਾਂਗੀ, ਤਾਂ ਕਰਕੇ ਅਸੀਂ ਬੱਚਿਆਂ ਨੂੰ ਲੈ ਕੇ ਨਾ ਗਾਰਡਨ ਆ ਗਏ ਸੀ। ਤੇ ਉਹ ਬੰਕੂ ਬੈਠਾ ਆਪਣਾ, ਐ ਨੰਨੂ ਝੂਲਾ ਝੂਲਦੇ ਪਏ ਨੇ ਤੇ ਮੰਮੀ ਕੇ ਪਿੱਛੇ ਆ ਰਹੇ ਨੇ ਹੌਲੀ ਹੌਲੀ। ਉਹਨਾਂ ਦਾ ਥੋੜਾ ਜਿਹਾ ਚੱਲਣ ਦਾ ਇਸ਼ੂ ਹੈ, ਤਾਂ ਕਰਕੇ ਉਹ ਹੌਲੀ ਹੌਲੀ ਆਏ ਨੇ ਮਸੀਂ।
ਹਾਂਜੀ, ਤੇ ਅੱਜ ਦੂਜਾ ਚੱਕਰ ਹੈ ਡਾਕਟਰ ਦੇ ਇੱਥੇ ਸਾਡਾ, ਤੇ ਇਸ ਵਾਰ ਅਸੀਂ ਮਨਪ੍ਰੀਤ ਦੀ ਦਵਾਈ ਲੈਣ ਆਏ ਆ। ਪਤਾ ਨਹੀਂ ਡਾਕਟਰ ਹੈ ਕਿ ਨਹੀਂ।
ਟਿੰਡੀਆਂ ਮਿੰਡੀਆਂ। ਕਾਕੇਸ ਕਾਕੇਸ, क्या बेटा? अरे जैक्शन नहीं लगाएंगे बेटा तेरे ਜੈਕਸ਼ਨ।
The next day.
ਹਾਂਜੀ, ਤੇ ਹੁਣ ਸਾਡਾ ਬੰਕੂ ਹੈ ਜਿਹੜਾ, ਬੰਕੂ ਇੱਧਰ ਦੇਖੋ, ਇੱਧਰ ਦੇਖੋ ਬੇਟਾ। ਆਏ ਓਏ, ਤੇ ਸਾਡਾ so cute, so cute baby ਹੈ।
ਬੇਬੀ ਸਾਡੀ
ਤੇ ਇੱਧਰ ਦੇਖੋ, ਹੁਣੇ ਹੁਣੇ ਖਾਣਾ ਬਣਾ ਰਹੀ ਸੀ ਤੇ ਸਾਰਾ ਖਲਾਰੇ ਪਾਤੇ ਇੰਨੇ ਸੋਹਣਾ। ਕਹਿੰਦੇ ਆ ਬਈ ਮਤਲਬ ਇੰਨੀ ਦੇਰ ਹੋ ਗਈ ਇਹਨੂੰ ਬਹੁਤ ਸੋਹਣਾ ਸਜਾ ਕੇ ਇਹਨੇ ਥਾਲੀ ਰੱਖੀ ਪਈ ਸੀ ਹੈ, ਤੇ ਹੁਣ ਜਦੋਂ ਵੀਡੀਓ ਬਣਾਉਣ ਲੱਗੇ ਇਹਨੇ ਸਾਰੇ ਖਿਲਾਰਤਾ।
ਪੀਜ਼ਾ ਕੇਕ ਬਣ ਰਿਹਾ। ਬੜਾ ਸੋਹਣਾ ਸਜਾ ਕੇ ਰੱਖਿਆ ਸੀ, ਹੁਣ ਜਦੋਂ ਵੀਡੀਓ ਬਣਾ ਲੱਗੇ ਤੇ
ਦੇਖ ਲਓ, ਇਹ ਸਾਡੇ ਬੰਕੂ ਦੇ ਕੰਮ ਨੇ, ਇਹ ਟਿੰਡੂ ਮਿੰਡੂ ਦੇ ਕੰਮ ਹੈ, ਟਿੰਡੂ ਮਿੰਡੂ ਦੇ।
ਚੱਲ ਫੇਰ ਦੁਬਾਰਾ ਬਣਾ ਲੈਣਾ।
ਓਏ ਟਿੰਡੂ ਮਿੰਡੂ, ਓਏ ਟਿੰਡੂ ਮਿੰਡੂ, ਆਏ ਬੰਕੂ, ਥੋੜਾ ਡਾਂਸ ਕਰਕੇ ਦਿਖਾਈ, ਉਹ ਵਾਲਾ ਡਾਂਸ ਕਰਕੇ ਦਿਖਾਈ ਥੋੜਾ ਸਾ। ਆਏ ਆਹ ਆਹ ਆਹ, ਪੂਰਾ ਅਗਲਾ ਸਟੈਪ, ਨੈਕਸਟ ਸਟੈਪ।
ਉਹ ਨਾ ਨਾ, ਉਹ ਲੈ।
ਐ ਚੱਲ ਚੱਲ, ਨੈਕਸਟ ਸਟੈਪ।
ਪੂਰਾ ਸਟੈਪ ਬਣਾਣਾ ਲੈ।
ਅਰ ਨਹੀਂ ਯਾਰ, ਜਦੋਂ ਵੀਡੀਓ ਬਣਦੀ ਬੱਚੇ ਨੂੰ ਪਤਾ ਨਹੀਂ ਕੀ ਹੋ ਜਾਂਦਾ, ਉਦਾਂ ਉਹ ਉਦਾਂ ਕਰਦੀ ਰਹਿੰਦੀ ਹੈ ਨਾ, ਵੀਡੀਓ ਬਣਨ ਲੱਗੀ ਹੁਣ ਹਟ ਗਈ।
चल अब बना, अब केक बना दो, केक बना दो।
ਸਵੇਰ ਦੇ ਨਾਸ਼ਤੇ ਦੀ ਤਿਆਰੀ ਏ। ਬੱਚੇ ਇੱਧਰ ਬੜਾ ਸ਼ੋਰ ਮਚਾ ਰਹੇ ਨੇ, ਧੂਮ ਮਚਾ ਲੇ। ਇੱਧਰ ਦੇਖੋ, ਇਹ ਹੁਣ ਸੁੱਤਾ ਉੱਠਿਆ ਆਪਣਾ ਕਾਕਾ ਨੰਨੂ, ਤੇ ਉਹ ਪਹਿਲਾਂ ਹੀ ਉੱਠ ਗਈ ਸੀ।
ਅਰੇ ਬੇਟਾ ਨੋ,
ਤੇ ਨਾਸ਼ਤੇ ਵਿੱਚ ਅੱਜ ਸਪੈਸ਼ਲ ਹੈ ਥੇਪਲੇ, ਹੈ ਨਾ?
ਉਹ ਦੇਖੋ, ਹਾਂ ਥੇਪਲੇ,
ਹਾਂ, ਥੇਪਲੇ। ਪਹਿਲਾਂ ਤੇ ਫਸਟ ਟਾਈਮ ਚੱਖਣੇ ਨੇ ਹਲੇ ਥੇਪਲੇ, ਹੈ ਨਾ?
ਅਰੇ ਮੈਂ ਚੱਪਲ ਬਾਹਰ ਰੱਖ
ਹਾਂ ਸਹੀ ਗੱਲ।
ਫਸਟ ਟਾਈਮ ਖਾਣੇ ਨੇ।
ਚੱਪਲ ਉਹ ਉੱਥੇ ਰੱਖ ਕੇ ਮੇਰਾ ਬੱਚਾ।
ਤੇ ਚਲੋ ਖਾਓ।
ਆ ਜਾ।
ਅਜੇ
ਤੇ ਇੱਧਰ ਦੇਖੋ ਸਾਡਾ ਬੰਕਾ ਸਿੰਘ, ਆ ਲਓ ਦੇਖੋ, ਇਹ ਆ ਲੈ ਆ
ਅੱਜ ਹੋ ਗਿਆ।
ਉੱਧਰ ਦੇਖ ਲਓ, ਇਹਦੇ ਵੱਲ ਵੀ।
ਲੈ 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 ਲੈ।
ਅਫਲਾਤੂਨ ਨਿਆਣੇ ਨੇ ਸਾਡੇ, ਅਫਲਾਤੂਨ।
ਇਹ ਆਏ ਡਾਂਸ ਸ਼ੁਰੂ, ਡਾਂਸ ਸ਼ੁਰੂ ਹੋ ਗਿਆ।
ਉਹ ਦੇ ਉਹ ਡਾਂਸ ਹੋ ਗਿਆ ਸ਼ੁਰੂ, ਉਹ ਦੇਖਿਓ।
ਓਏ ਹੋਏ, ਆਏ ਹਾਏ,
ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ, ਓਏ ਓਏ, ਚੁੰਨੀ ਮੇਰੀ ਰੰਗ ਦੇ ਲਲਾਰੀ ਆ ਗਏ, ਗਾਣਾ ਗਾ
ਓਏ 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 ਹੋਏ,
ਹਾਂ, ਉਹ ਗਾਣਾ ਗਾ ਰਹੀ ਹੈ।
ਰਹੀ ਹੈ
ਡਾਂਸ ਤੇ ਇੰਨਾ ਕਰਦੀਆਂ ਨੇ ਨਾ ਦੋਨੋਂ।
ਚੁੰਨੀ ਮੇਰੀ ਰੰਗ ਦੇ ਲਲਾਰੀਆ।
ਆਰੀਆ ਯਾਰ ਦੀ ਗੱਡੀ ਦੇ।
ਲਾਣੇ ਨਾਲ ਰੋਟੀ ਖਾ ਲੈ।
रोटी खाना खा लेना, फिर चुन्नियां लगाते हैं लला रही है पता है।
ਤੇ ਇੱਧਰ ਦੇਖੋ ਸਾਡਾ ਨਾਸ਼ਤਾ।
ਵੱਡਾ ਕੋਟ ਕਿੱਡਾ
ਇਹ ਕੀ ਹੈ?
ਆਲੂ ਦੀ ਸਬਜ਼ੀ,
ਇਹ ਆਲੂ ਦੀ ਸਬਜ਼ੀ ਹੈ, ਠੀਕ ਹੈ, ਗੁਜਰਾਤੀ ਟਾਈਪ। ਤੇ ਇਹ ਰਹੀ ਕੈਚਅਪ, ਛੁੰਦਾ ਮੇਰਾ ਫੇਵਰੇਟ ਹੈ।
ਕੈਚਅਪ, ਚੁੰਨਾ ਔਰ ਥੇਪਲਾ।
ਤੇ ਇਹ ਰਹੇ ਥੇਪਲੇ, ਠੀਕ ਹੈ ਜੀ। ਤੇ ਹੁਣ ਖਾ ਕੇ ਤੁਹਾਨੂੰ ਦੱਸਾਂਗੇ ਵੀ ਕਿੱਦਾਂ ਦੇ ਬਣੇ ਆ। ਰੈਸਿਪੀ ਅਜੇ ਤੱਕ ਮੰਮੀ ਨੇ ਦੱਸੀ ਨਹੀਂ ਇਹਦੀ।
ਮਟੀਰੀਅਲ ਨਾ।
ਕਿੰਦੂ ਉਹਦੇ ਵਿੱਚ ਪਾ ਲੈਣਾ ਸੀ, ਬਾਉਲਸ ਦੇ ਵਿੱਚ।
ਥੇਪਲਾ ਕਿੱਥੇ? ਥੇਪਲਾ, ਥੇਪਲਾ,
ਡੈਡੀ ਨੂੰ ਉਹਦੇ ਵਿੱਚ ਪਾ ਕੇ ਨਹੀਂ ਆ, ਮੰਮੀ ਨੂੰ ਦੇ ਦੇ। ਡੈਡੀ ਏਦਾਂ ਖਾਂਦੇ ਨਹੀਂ।
ਥੇਪਲਾ ਕਿੱਥੇ? ਥੇਪਲਾ
ਹਾਂ, ਇਹ।
ਐ ਰਿਆ
ਕਿੱਥੇ ਹੈ?
ਥੇਪਲੇ। ਕਲਰ ਦੇਖੋ, ਦੇਖਣ 'ਚ ਕਿੰਨੇ ਟੇਸਟੀ ਲੱਗ ਰਹੇ ਨੇ।
ਨਾਲ ਛੁੰਦਾ ਵੀ ਹਾਲੇ ਛੁੰਦਾ।
ਨਾਲ ਹੈ ਛੁੰਦਾ, ਨਾਲ ਹੈ ਸਬਜ਼ੀ।
ਹੁਣ ਦਿਖਾ ਦੇ ਉਧਰ। ਹੁਣ ਠੀਕ ਹੈ।
ਓ ਹੋ ਹੋ ਹੋ,
ਹੁਣ ਲਿਆ ਮੇਰੇ ਵੱਲ ਕੈਮਰਾ ਲਿਆ।
ਐ ਲੋ।
ਮੇਰੇ ਵਾਲੀ ਉਧਰ ਮੇਰੀ ਗੱਲ।
ਮੰਮੀ ਵੱਲ ਕਹਿੰਦੇ ਨੇ ਜੀ, ਉਹ ਆਣਗੇ ਨਾ ਉਹ ਖਾਣਾ ਬਾਹਰ।
ਵਾਰ ਗਏ ਨਾ।
ਇੱਧਰ ਨਿਆਣਿਆਂ ਦਾ ਖਲਾਰਾ ਚੁੱਕਦੇ ਪਏ ਨੇ ਮੰਮੀ, ਖਿਡੌਣਿਆਂ ਦਾ ਬਹੁਤ ਪਾਇਆ ਸੀ ਇਹਨਾਂ ਨੇ।
ਦੱਸ ਵੀ ਨਾ ਕਿ ਮੰਮੀ ਨੂੰ ਥੋੜਾ ਜਿਹਾ ਠੀਕ ਹੁੰਦਾ ਹੈ।
ਹੈਂ, ਤੇ ਇੱਧਰ ਦੇਖੋ ਨੰਨੂ ਖਾਣਾ ਖਾ, ਬੰਕੂ ਖਾ ਲੈ।
ਥੋੜਾ ਸਾ ਖਾਓ। ਚੱਕੀ ਮਾਰੋ, ਚੱਕੀ ਮਾਰੋ, ਚੱਕੀ ਮਾਰ ਲਓ ਥੋੜੀ ਸੀ।
ਫੋਨ ਬੰਦ ਕਰ ਲਿਆ।
अच्छा, मम्मा दे रहा है, मम्मा खाना दे रहा है।
ਮੰਮਾ ਦੀ ਰਿਹਾ, ਆਪਣਾ ਖਾਏਗਾ ਉਹ। ਇੱਧਰ ਮੰਮੀ ਡੈਡੀ ਥੇਪਲੇ ਦਾ ਆਨੰਦ ਮਾਣਦੇ ਹੋਏ ਨਾਸ਼ਤਾ ਕਰ ਰਹੇ ਨੇ।
ਇੱਕ ਥੇਪਲਾ ਹੁੰਦਾ, ਇੱਕ ਖਾਖਰਾ ਹੁੰਦਾ, ਇੱਕ ਫਾਫੜਾ ਹੁੰਦਾ ਹੈ ਨਾ।
ਹਾਂ,
ਹਾਂ, ਉਹ ਇੱਕ ਉਂਧੀਊ ਨਹੀਂ, ਉਂਧੀਊ ਵੀ ਹੁੰਦਾ ਹੈ।
ਔਨ ਦਿਓ।
ਦੋ ਹਾਂ,
ਸਬਜ਼ੀ ਨਾ ਲਾ।
ਤੇ ਆ ਬੰਕੂ ਖਾ ਰਹੀ ਹੈ ਇਹਨਾਂ ਦੇ ਨਾਲ ਰੋਟੀ, ਉਹ ਥੇਪਲੇ, ਸੌਰੀ, ਆਦਤ ਪਈ ਹੈ ਨਾ ਰੋਟੀ ਦੀ।
ਥੇਪਲੇ ਰੋਟੀ ਦੀ।
ਆਲੂ ਘੱਟ ਲਾ ਨਾ।
ਨੰਨੂ ਵੀ ਖਾ ਰਿਹਾ ਆਪਣਾ ਏਦਾਂ ਹੀ।
ਨਾ, ਮੈਂ ਚਟਨੀ ਇਹ ਲਾ ਰਿਹਾ ਨਾ, ਸੌਸ।
ਹਾਂਜੀ, ਤੇ ਹੁਣ ਨਾਸ਼ਤਾ ਕਰਕੇ ਅਸੀਂ ਫੇਰ ਨੀਚੇ ਜਾ ਰਹੇ ਹਾਂ ਉੱਥੇ ਜਿੱਥੇ ਕੱਲ ਮਾਰਕੀਟ ਤੇ ਗਏ ਸੀ। ਕੱਲ ਉਹ ਮਿਲੀ ਨਹੀਂ ਹੈਗੀ, ਸਮਾਨ ਲੈਣਾ ਸੀ ਉਹਦੇ ਕੋਲੋਂ, ਤੇ ਤਾਂ ਕਰਕੇ ਹੁਣ ਜਾ ਰਹੇ ਹਾਂ। ਤੇ ਇਹ ਬੱਚੇ ਦੇਖੋ ਇੱਧਰ। ਹਲੇ ਨਹੀਂ, ਜਦੋਂ ਦੇਖਾਂਗੇ ਉਦੋਂ।
नंतर देते, थांब, ती घालेल.
ਪਰੀ ਕਿੱਥੇ ਪਰੀ?
का गं सोनी, याचं ना खालचं बटन तुटेल बघ.
ਤੇਰੀ ਬਾਜੂ ਹੁੰਦੀ ਹੈ।
अंदर लगवा सकते.
ਅੰਦਰ।
ਹਾਂਜੀ, ਤੇ ਹੁਣ ਦੇਖੋ ਸਨ ਕਿੰਨਾ ਜ਼ਿਆਦਾ ਖੂਬਸੂਰਤ ਲੱਗ ਰਿਹਾ, ਸਨਸੈਟ ਹੋ ਰਿਹਾ।